ਵੀ ਸਾਡੇ ਬਹੁਤ ਪਿਆਰੇ ਮਿੱਤਰ ਦੀਪਕ ਸ਼ਰਮਾ ਚਨਾਰਥਲ ਜੀ। ਇਸ ਮੌਕੇ ਤੇ ਉਹਨਾਂ ਨੇ ਆਪਣੀ ਲਿਖੀ ਇੱਕ ਕਵਿਤਾ ਪੜ੍ਹ ਕੇ ਸੁਣਾਈ, ਜਿਸ ਦਾ ਨਾਂ ਸੀ ਮਾਂ। ਔਰ ਉਹ ਕਵਿਤਾ ਸੁਣ ਕੇ ਮੈਂ ਇੰਨਾ ਭਾਵੁਕ ਹੋਇਆ, ਇੰਨੀ ਅੱਛੀ ਲੱਗੀ ਕਿ ਮੈਂ ਉਹਨਾਂ ਕੋਲੋਂ ਉਹਨਾਂ ਦੀ ਉਸ ਨਜ਼ਮ ਦੀ ਮੰਗ ਕੀਤੀ ਤੇ ਉਹਨਾਂ ਨੇ ਮੈਨੂੰ ਆਪਣੀ ਕਿਤਾਬ, ਜਿਸ ਦਾ ਨਾਂ ਸੀ ਤੂਫਾਨ, ਇਹ ਉਹਨਾਂ ਨੇ ਮੈਨੂੰ ਭੇਂਟ ਕੀਤੀ। ਤੇ ਤੁਹਾਡੇ ਲਈ ਮੈਂ ਇਹ ਕਵਿਤਾ ਪੜ੍ਹ ਕੇ ਇਸ ਕਰਕੇ ਸੁਣਾ ਰਿਹਾ ਕਿਉਂਕਿ ਮੈਂ ਦੀਪਕ ਜੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਆਪਣੇ ਸਾਰੇ ਫੈਨਸ ਨਾਲ ਤੁਹਾਡੀ ਇਹ ਕਵਿਤਾ ਜ਼ਰੂਰ ਸ਼ੇਅਰ ਕਰੂੰਗਾ ਕਿ ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਮਾਂ, ਤੂੰ ਜਦੋਂ ਪਿੱਛੇ ਜਿਹੇ ਬਿਮਾਰ ਹੋਈ ਸੀ ਤਾਂ ਵੱਡੀ ਵੀ ਆਈ ਸੀ, ਛੋਟੀ ਭੈਣ ਵੀ ਗਲ ਲੱਗ ਰੋਈ ਸੀ। ਤਿੰਨੋਂ ਵੀਰੇ ਵੀ ਮੇਰੇ ਤੈਨੂੰ ਤੱਕਣ ਖਾਤਰ ਆਏ ਸਨ, ਲੋਕ ਲਾਜ ਖਾਤਰ ਹੀ ਸਹੀ, ਭਰਜਾਈਆਂ ਵੀ ਪਿੰਡ ਫੇਰੇ ਪਾਏ ਸਨ। ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਤੂੰ ਦੁਬਾਰਾ ਬਿਮਾਰ ਕਦ ਹੋਏਂਗੀ? ਮਾਂ, ਤੂੰ ਬਿਮਾਰ ਸੀ, ਪਰ ਬਾਪੂ ਦੇ ਚਿਹਰੇ ਤੇ ਚਾਅ ਸੀ। ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਖਾਤਰ ਦੁਕਾਨ ਤੋਂ ਪੁੱਛਦਾ ਫਿਰਦਾ ਸੀ ਕਿ ਭਾਈ ਸੇਬਾਂ ਦਾ ਕੀ ਭਾਅ ਸੀ। ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਮਾਂ, ਤੂੰ ਦੁਬਾਰਾ ਬਿਮਾਰ ਕਦ ਹੋਏਂਗੀ? ਸਾਂਝੇ ਚੁੱਲ੍ਹੇ ਚੜ੍ਹੀ ਦਾਲ, ਅੱਜ ਰੋਟੀ ਦਾ ਵੱਖਰਾ ਹੀ ਸਵਾਦ ਸੀ। ਮਾਂ, ਤੂੰ ਬਿਮਾਰ ਸੀ, ਪਰ ਤੇਰਾ ਵਿਹੜਾ ਅੱਜ ਆਬਾਦ ਸੀ। ਬਚਪਨ ਵਾਲੀ ਚੁਲਬੁਲ ਚੁਲਬੁਲ ਅੱਜ ਫਿਰ ਆਪਣੇ ਘਰ ਹੋਈ ਸੀ। ਕੱਲਿਆਂ ਦਾ ਰੋਣਾ ਭੁੱਲ, ਆਪਣੀ ਫੁਲਵਾੜੀ ਵੇਖ, ਮਾਂ ਤੂੰ ਵੀ ਤਾਂ ਖੁਸ਼ੀ ਚ ਅੱਜ ਰੋਈ ਸੀ। ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਮਾਂ, ਤੂੰ ਦੁਬਾਰਾ ਬਿਮਾਰ ਕਦ ਹੋਏਂਗੀ? ਮਾਂ, ਤੂੰ ਲੱਖ ਬੁਲਾਵੇਂ, ਵਕਤ ਨਹੀਂ ਹੈ ਦਾ ਬਹਾਨਾ ਲਾਈਏ, ਸਹੁਰੇ ਜਾਈਏ, ਯਾਰਾਂ ਨਾਲ ਟੂਰ ਲਗਾਈਏ, ਛੁੱਟੀ ਵਾਲਾ ਦਿਨ ਸ਼ਹਿਰ ਵਿੱਚ ਸੌਂ ਕੇ ਬਿਤਾਈਏ। ਮਾਂ ਕੰਮ ਬੜੇ ਨੇ, ਇਹ ਕਹਿ ਕੇ ਪਿੰਡੋਂ ਖਹਿੜਾ ਛੁਡਵਾਈਏ। ਮਾਂ, ਤੇਰੀ ਬਿਮਾਰੀ ਦੀ ਖਬਰ ਨੇ ਸਭ ਨੂੰ ਵਿਹਲੇ ਕਰਤਾ। ਮਾਂ, ਤੇਰੀ ਬਿਮਾਰੀ ਨੇ ਅੱਜ ਤੇਰਾ ਟੱਬਰ ਇਕੱਠਾ ਕਰਤਾ। ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਦਿਲ ਕਰਦਾ, ਫਿਰ ਤੋਂ ਵੀਰਾਂ ਨੂੰ ਮਿਲਣ ਨੂੰ ਦਿਲ ਕਰਦਾ। ਬਾਪੂ ਵੀ ਸਭਨਾਂ ਨੂੰ ਯਾਦ ਕਰ ਹੌਕੇ ਜਿਹੇ ਭਰਦਾ। ਮਾਂ, ਤੂੰ ਫਿਰ ਬਿਮਾਰ ਕਦ ਹੋਏਂਗੀ? ਮਾਂ, ਲੰਮੀ ਹੋਵੇ ਤੇਰੀ ਉਮਰ, ਪਰ ਫਿਰ ਤੋਂ ਅੱਧ ਮੋਈ ਜਿਹੀ ਕਦੋਂ ਹੋਏਂਗੀ? ਮਾਂ, ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਮਾਂ, ਤੂੰ ਫਿਰ ਬਿਮਾਰ ਕਦੋਂ ਹੋਏਂਗੀ? ਸੋ ਇਹ ਨਜ਼ਮ ਸੀ ਮੇਰੇ ਮਿੱਤਰ ਦੀ ਲਿਖੀ ਹੋਈ।